ਠਾਕ ਹੋ ਨਮਿਤਾ ਜੀ? ਓਕੇ ਆ ਵੀਰੇ, ਸਹੀ ਹੈ ਆਵਾਜ਼। ਮੈਂ ਤਕਰੀਬਨ ਪਰਸੋਂ ਇੱਕ ਪਾਈ ਸੀਗੀ, ਇੱਕ ਪੋਸਟ ਸ਼ੇਅਰ ਕੀਤੀ ਸੀਗੀ ਮੈਂ, ਜਿਹਦੇ ਵਿੱਚ ਖਬਰਾਂ ਉੱਡ ਰਹੀਆਂ ਸੀਗੀਆਂ ਵੀ ਭਾਈ, ਪਹਿਲਾਂ ਤਾਂ ਫੇਕ ਨਿਊਜ਼ ਵੀ ਹੋ ਸਕਦੀ ਸੀਗੀ ਉਹ, ਜਿਵੇਂ ਰਾਜ ਸਿੰਘ ਖਾਲਸਾ ਜਿਹੜਾ ਉਹਦਾ ਵਕੀਲ ਆ, ਅੰਮ੍ਰਿਤਪਾਲ ਦੀ ਗੱਲ ਕਰਨ ਲੱਗਿਆ ਮੈਂ, ਅੰਮ੍ਰਿਤਪਾਲ ਦੀ ਸੁਣ ਲਓ, ਅੰਮ੍ਰਿਤਪਾਲ ਦੀ ਗੱਲ ਕਰਨ ਲੱਗਿਆ ਮੈਂ। ਜਿਹੜਾ ਉਹਦਾ ਵਕੀਲ ਆ, ਉਹਨੇ ਪਹਿਲਾਂ ਵੀ ਇੱਕ ਬਿਆਨ ਦਿੱਤਾ ਸੀਗਾ ਵੀ ਭਾਈ ਸਾਹਿਬ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਖੂਨ ਦੀਆਂ ਉਲਟੀਆਂ ਆ ਰਹੀਆਂ ਨੇ, ਕਿਸੇ ਟਾਈਮ ਵੀ ਡੈਥ ਹੋ ਸਕਦੀ ਆ। ਉਹ ਖਬਰ ਇੰਨੀ ਵਾਇਰਲ ਹੋਈ ਆ, ਇੰਨਾ ਕੁਛ ਮਤਲਬ ਜਾਣੀ ਕਿ ਉਹ ਖਬਰ ਦੇ ਉੱਤੇ ਹਰੇਕ ਬੰਦੇ ਨੇ ਆਪਣੇ ਆਪਣੇ ਵਿਚਾਰ ਦਿੱਤੇ ਨੇ। ਤੇ ਹੁਣ ਇੱਕ ਖਬਰ ਜਿਹੜੀ ਹੁਣ ਨਵੀਂ ਆ ਰਹੀ ਆ, 2-3 ਦਿਨਾਂ ਤੋਂ ਪੂਰੀ ਹਾਈਲਾਈਟ ਹੋ ਰਹੀ ਆ ਖਬਰ ਉਹ ਵੀ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣਾਂ ਦੇ ਵਿੱਚ ਖੜਨ ਲੱਗਿਆ। ਮੈਂ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਹਦੇ ਉੱਪਰਲੇ ਪਾਸੇ ਮੈਂ ਰੱਖਿਆ ਨਾਲ ਚੀਜ਼ ਲਿਖੀ ਸੀ ਵੀ ਭਾਈ ਅਸੀਂ ਬੜੀ ਬੇਸਬਰੀ ਨਾਲ ਵੇਟ ਕਰ ਰਹੇ ਹਾਂ ਵੀ ਕਦ ਇਹ ਚੀਜ਼ ਡਿਕਲੇਅਰ ਹੁੰਦੀ ਆ। ਉਸ ਤੋਂ ਬਾਅਦ ਅਸੀਂ ਇਹ ਚੀਜ਼ਾਂ ਕਲੀਅਰ ਕਰਾਂਗੇ ਕਿ ਜਿਹੜੀਆਂ ਬੰਦੇ ਇੰਟੈਲੀਜੈਂਟ ਨੇ, ਦਿਮਾਗ ਤੋਂ ਵਧੀਆ ਸੋਚਦੇ ਨੇ ਜਾਂ ਮਤਲਬ ਵਧੀਆ ਚੱਲਦੇ ਨੇ, ਜੋ ਨੌਲੇਜ ਰੱਖਦੇ ਨੇ ਚੀਜ਼ਾਂ ਦੀ। ਮੈਂ ਪੁਰਾਣੀਆਂ ਵੀਡੀਓ 'ਚ ਅਸੀਂ ਰੌਲਾ ਪਾਉਂਦੇ ਆ ਰਹੇ ਹਾਂ ਵੀ ਭਾਈ ਅੰਮ੍ਰਿਤਪਾਲ ਦੁਆਬੀ ਨੇ ਵੀ ਪਾਇਆ ਸੀਗਾ ਪਹਿਲਾਂ ਰੌਲਾ ਵੀ ਅੰਮ੍ਰਿਤਪਾਲ ਕਿੱਥੋਂ ਆ ਗਿਆ, ਇਹ ਕਿਵੇਂ ਆਇਆ, ਇਹ ਕੌਣ ਆ। ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰ ਲਵਾਂ, ਅੰਮ੍ਰਿਤਪਾਲ ਦੀ ਗੱਲ ਆਪਾਂ ਰੱਖਾਂਗੇ ਦੂਜੇ ਪਾਸੇ। ਇਹਦਾ ਇੱਕ ਸਾਥੀ ਆ, 2-3 ਦਿਨ ਤੋਂ ਉਹਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਆਪਣੀ ਮਾਂ ਪਿਓ ਨੂੰ ਕੁੱਟ ਰਿਹਾ ਪੂਰੇ, ਯਾਨੀ ਕਿ ਪੂਰਾ ਆਪਣੇ ਜਾਨ 'ਚ ਦਿਖਾ ਰਿਹਾ ਵੀ ਭਾਈ ਮਾਂ ਪਿਓ ਨੂੰ ਕਿਵੇਂ ਕੁੱਟੀਦਾ ਹੁੰਦਾ। ਫੇਰ ਇੱਕ ਦੂਜੀ ਗੱਲ ਉਹਦੇ ਉੱਪਰ ਜੋ ਮੰਨ ਲਓ ਵੀ ਜਾਣੀ ਕਿ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਜੋ ਗੁਰੂ ਸਾਹਿਬ ਨੇ ਬਾਣਾ ਬਖਸ਼ਿਆ ਸੀ ਨਾ, ਖਾਲਸੇ ਨੂੰ ਇੱਕ ਉੱਚਾ ਦਰਜਾ ਦਿੱਤਾ ਸੀਗਾ, ਉਹ ਦਰਜਾ ਲੋਕਾਂ ਨੇ ਸ਼ਾਰਟਕਟ ਤਰੀਕੇ 'ਚ ਹਾਸਲ ਤਾਂ ਕਰ ਲਿਆ, ਪਰ ਉਹ ਤੇ ਖਰੇ ਨਹੀਂ ਉਤਰੇ। ਉਹ ਖਰੇ ਕਿਉਂ ਨਹੀਂ ਉਤਰੇ? ਹੁਣ ਪਹਿਲਾਂ ਤਾਂ ਮੈਂ ਇੱਕ ਵੀਡੀਓ ਸੁਣਾਉਂਗਾ, ਫਿਰ ਉਹ ਤੇ ਆਪਾਂ ਕਰਾਂਗੇ ਵਾਰਤਾਲਾਪ। ਪਹਿਲਾਂ ਕਰਾਂਗੇ ਗੱਲ ਆਪਾਂ ਜੋ ਅੰਮ੍ਰਿਤਪਾਲ ਦਾ ਸਾਥੀ ਆ ਉਹ ਤੇ, ਜਿਹਨੇ ਆਪਣੇ ਮਾਂ ਪਿਓ ਟਿਕਾ ਕੇ ਪੂਰਾ ਕੁੱਟੇ ਨੇ, ਤੇ ਉਹ ਮੁੰਡੇ ਦਾ ਆ ਗਿਆ ਬਿਆਨ। ਖਬਰ ਜਿਹੜਾ ਪੱਤਰਕਾਰ ਉਹਦੇ ਕੋਲ ਬੈਠਾ ਪਤੰਦਰ ਉਹਦੀਆਂ ਗੱਲਾਂ ਹਾਂ ਸਿਰ ਘੋਟਣੇ ਵਾਂਗੂ ਸਿਰ ਮਾਰੀ ਜਾਂਦਾ, ਉਹਨੂੰ ਇਹ ਨਹੀਂ ਪੁੱਛਦਾ ਵੀ ਭਾਈ ਸਾਨੂੰ ਇਹ ਵੀ ਕਲੀਅਰ ਕਰ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂ ਕਿਸੇ ਵੀ ਆਪਣੇ ਗੁਰੂ ਨੇ ਇੱਕ ਸਰਵਣ ਪੁੱਤਰ ਦੀ ਐਗਜ਼ਾਮਪਲ ਬਹੁਤ ਬੜੀ ਆ, ਜੇ ਬੰਦਾ ਪੜ੍ਹਨ ਤੇ ਆ ਜਾਵੇ, ਸਮਝਣ ਤੇ ਆ ਜਾਵੇ। ਪਰ ਇਹ ਬੰਦੇ ਨੇ ਕੀ ਕੀਤਾ, ਆ ਜੋ ਵੀਡੀਓ ਸੁਣੀਏ, ਇਹਨੇ ਆਪਣੇ ਮਾਪਿਓ ਕਿਉਂ ਕੁੱਟੇ ਨੇ, ਕਿਹੜੇ ਰੀਜ਼ਨ ਪਿੱਛੇ ਕੁੱਟੇ ਨੇ, ਆ ਜੋ ਗੱਲਬਾਤ ਕਰੀਏ ਉਹ ਚੀਜ਼ ਦੇ ਉੱਤੇ। ਮੈਂ ਵੀਡੀਓ ਸੁਣਾਉਣ ਲੱਗਿਆ, ਸੁਣ ਲਿਓ, ਉਸ ਤੋਂ ਬਾਅਦ ਕਰਾਂਗੇ ਆਪਾਂ ਵਾਰਤਾਲਾਪ। ਆ ਜਾਓ ਕਰਾਂ।
ਹੈਰਾਨੀ ਇਹ ਹੁੰਦੀ ਆ ਵੀ ਇਹ ਇੱਕ ਬੰਦਾ ਬਾਣੇ ਦੇ ਵਿੱਚ ਆ ਜਿਹਨੇ ਅੰਮ੍ਰਿਤ ਛਕਿਆ ਹੋਇਆ। ਹਾਂ, ਹੈਰਾਨੀ ਇਹ ਗੱਲ ਦੀ ਆ। ਚਲੋ ਠੀਕ ਆ, ਇਹ ਗੱਲਾਂ ਬਾਅਦ ਚ ਆਉਂਦੀਆਂ ਨੇ, ਪਹਿਲਾਂ ਵੀਡੀਓ ਸੁਣ ਲਈ ਆਪਾਂ। ਆਜੋ, ਉਹ ਕਹਿ ਕੀ ਰਿਹਾ ਬੰਦਾ ਵੀ ਕਿਉਂ ਕੁੱਟੇ ਨੇ ਮਾਂ ਪਿਓ? ਆਜੋ ਕਰਾ।
ਤੁਸੀਂ ਆਪਣੇ ਮਾਪਿਆਂ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ ਝਗੜਾ ਕਰਦੇ ਹੋਏ ਨਜ਼ਰ ਆ ਰਹੇ ਹੋ, ਮਾਮਲਾ ਕੀ ਆ? ਮੇਰੀ ਫੈਮਿਲੀ ਇੱਕ ਡੇਰਾਵਾਦ ਨਾਲ ਜੁੜੀ ਹੈ ਤੇ ਨਸ਼ੇ ਪੱਤੇ ਵੇਚਦੇ ਆ ਤੇ ਮੈਂ ਤੁਹਾਡਾ ਪਰਿਵਾਰ।
ਇੱਥੋਂ ਹੀ ਚੱਕ ਲਈਏ ਮਾੜੀ ਜੀ ਵੀਡੀਓ ਆਪਾਂ। ਇਹ ਬੰਦੇ ਨੂੰ ਪੱਤਰਕਾਰ ਨੇ ਪੁੱਛਿਆ ਵੀ ਤੈਂ ਆਪਣੇ ਮਾਪਿਓ ਕਿਉਂ ਕੁੱਟੇ ਨੇ? ਇਹ ਬੰਦਾ ਕਹਿੰਦਾ ਮੇਰੇ ਮਾਪਿਓ ਇੱਕ ਡੇਰੇ ਨਾਲ ਜੁੜੇ ਹੋਏ ਨੇ, ਨਸ਼ੇ ਪੱਤੇ ਵੇਚਦੇ ਨੇ। ਹੁਣ ਮੈਨੂੰ ਜਿਹੜੇ ਬੁੱਧੀਜੀਵੀ ਨੇ, ਜਿਹੜੇ ਆਪਣੇ ਆਪ ਨੂੰ ਬਹੁਤ ਬੜੇ ਗਿਆਨੀ ਸਮਝਦੇ ਨੇ, ਜਾਂ ਮੰਨ ਲਓ ਵੀ ਜਿਨ੍ਹਾਂ ਦਾ ਅੰਮ੍ਰਿਤ ਵੀ ਛਕਿਆ, ਹਰੇਕ ਬੰਦੇ ਨੂੰ ਮੇਰਾ ਚੈਲੰਜ ਆ ਇਹ ਵੀ ਭਾਈ ਡੇਰਾ ਜਿਵੇਂ ਕਹਿ ਰਿਹਾ ਵੀ ਮੈਂ ਆਪਣੇ ਮਾਪਿਓ ਤਾਂ ਕੁੱਟੇ ਨੇ ਕਿਉਂਕਿ ਉਹ ਡੇਰੇ ਦੇ ਵਿੱਚ ਜਾਂਦੇ ਸੀਗੇ ਤੇ ਨਸ਼ੇ ਪੱਤੇ ਵੇਚਦੇ ਸੀਗੇ। ਮੈਨੂੰ ਦੱਸ ਦਿਓ, ਮੈਨੂੰ ਸਮਝਾ ਦਿਓ ਵੀ ਭਾਈ ਕਿਤੇ ਵੀ ਕਿਸੇ ਪਾਸੇ ਵੀ ਕੋਈ ਚੀਜ਼ ਗੁਰੂਆਂ ਦਾ ਹੁਕਮ, ਪੰਜ ਪਿਆਰਿਆਂ ਦਾ ਹੁਕਮ ਜਾਂ ਕਿਸੇ ਵੀ ਕੋਈ ਗੁਰੂ ਨੇ ਹੁਕਮ ਲਾਇਆ ਹੋਵੇ ਵੀ ਆਪਣੇ ਮਾਂ-ਪਿਓ ਦੇ ਉੱਤੇ ਤੁਸੀਂ ਆਪਣਾ ਹੱਥ ਚੱਕ ਸਕਦੇ ਹੋ, ਚਾਹੇ ਤੁਹਾਡੇ ਮਾਂ-ਪਿਓ ਗਲਤ ਹੋਣ ਚਾਹੇ ਸਹੀ ਹੋਣ। ਹੁਣ ਇਹ ਕਹਿੰਦਾ ਡੇਰਾਵਾਦ ਦੇ ਵਿੱਚ ਜਾਂਦੇ ਨੇ। ਹੁਣ ਡੇਰਾਵਾਦ ਤਾਂ ਸਿਮਰਜੀਤ ਮਾਨ ਵੀ ਜਾਂਦਾ, ਉਧਰ ਨੂੰ ਕਿਉਂ ਨਹੀਂ ਤੁਰਿਆ ਤੂੰ? ਡੇਰਾਵਾਦ ਚ ਸੁਖਪਾਲ ਸਿੰਘ ਖਹਿਰਾ ਵੀ ਜਾਂਦਾ, ਉਧਰ ਨੂੰ ਕਿਉਂ ਨਹੀਂ ਤੁਰਿਆ ਤੂੰ? ਪਰ ਤੈਂ ਆਪਣੀ ਜਿਹੜੀ ਤੂੰ ਅੰਦਰਲੇ ਪਣ ਦਾ ਕਮੀਨਾ ਪਾਣਾ ਤੇਰਾ, ਉੱਪਰ ਤੂੰ ਪਾਈ ਬੈਠਾ ਬਾਣਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ, ਅੰਦਰ ਤੇਰੇ ਕਮੀਨਾ ਪਾਣਾ। ਇਹ ਤੂੰ ਆਪਣੀ ਮਾਂ ਪਿਓ ਨੂੰ ਜਿਹੜੇ ਕੁੱਟਿਆ, ਤੇਰੇ ਪਿਓ ਨੇ ਤੈਨੂੰ ਦਿਖਾਈ ਆ ਜ਼ਿੰਦਗੀ, ਤੇਰੇ ਪਿਓ ਨੇ ਤੈਨੂੰ ਦਿਖਾਇਆ ਸੰਸਾਰ, ਤੇਰੀ ਮਾਂ ਨੇ ਤੈਨੂੰ ਰੱਖਿਆ 9 ਮਹੀਨੇ ਆਪਣੇ ਢਿੱਡ ਦੇ ਵਿੱਚ, ਉਹਨੇ ਇੱਕ ਕਿੰਨਾ ਕੁਛ ਤੇਰੇ ਲਈ ਉਹਨੇ ਦਰਦ ਸਹਾਰੇ ਤੈਨੂੰ ਜੰਮਣ ਲਈ, ਤੇ ਤੂੰ ਆਪਣੇ ਮਾਂ ਪਿਓ ਤੇ ਹੱਥ ਚੱਕਿਆ ਕਿਉਂਕਿ ਉਹ ਇੱਕ ਨਸ਼ਾ ਪੱਤਾ ਵੇਚਦੇ ਨੇ। ਹੁਣ ਤੱਕ ਤੂੰ ਉਹਨਾਂ ਦੇ ਨਾਲ ਰਹਿੰਦਾ ਆ ਰਿਹਾ ਸੀਗਾ, ਜਦ ਤੱਕ ਤੂੰ ਕਦੇ ਬੋਲਿਆ ਨਹੀਂ, ਜਦ ਤੱਕ ਕਦੇ ਲਾਈਵ ਹੋ ਕੇ ਤੇ ਪਾਈ ਨਹੀਂ ਵੀ ਆਹ ਦੇਖੋ ਮੇਰੇ ਮਾਂ ਪਿਓ ਨਸ਼ਾ ਵੇਚਦੇ ਨੇ ਵੀ ਆ ਜਾਓ ਸਾਡੇ ਘਰ ਨੂੰ। ਇਹ ਲਾਹਣਤੀ ਲੋਕ ਨੇ, ਬਾਣੇ ਪਾ ਲਏ ਇਹਨਾਂ ਨੇ, ਬਾਣੇ ਪਾ ਲਏ, ਪਰ ਅੰਦਰੋਂ ਇਹਨਾਂ ਦੇ ਪੂਲਾ ਨਹੀਂ ਗਿਆ। ਇਹ ਪੂਲਾ ਹਲੇ ਵੀ ਇੱਥੇ ਆ ਪੰਜਾਬ ਦੇ ਵਿੱਚ। ਪਹਿਲਾਂ ਤਾਂ ਸੋਧਾ ਲਾਉਂਦੇ ਸੀ ਕਿਸੇ ਗਰੀਬ ਬੰਦੇ ਦਾ, ਕਿਸੇ ਮੰਨ ਲਓ ਵੀ ਜਾਣੀ ਕਿ ਬਿਨਾਂ ਮਤਲਬ ਤੋਂ ਚੱਕਤਾ ਬੰਦਾ ਉਹ, ਹੁਣ ਇਹ ਮਾਂ ਪਿਓ ਨੂੰ ਵੀ ਕੁੱਟਣ ਲੱਗ ਗਏ। ਦੱਸ ਦਿਓ ਮੈਨੂੰ ਦੱਸ ਦਿਓ, ਸਮਝਾ ਦਿਓ। ਮੰਨ ਲਓ ਮੈਂ ਤਾਂ ਜਮਾ ਨਿਕੰਮਾ ਬੰਦਾ, ਦੱਸ ਦਿਓ ਮੈਨੂੰ ਵੀ ਕਿੱਥੇ ਗੁਰਬਾਣੀ ਦੇ ਵਿੱਚ ਲਿਖਿਆ ਵੀ ਤੈਂ ਆਪਣੇ ਮਾਂ ਪਿਓ ਤੇ ਹੱਥ ਚੱਕਣਾ। ਆਪਣੇ ਮਾਂ ਪਿਓ ਤੋਂ ਤੂੰ ਪਾਸਾ ਵੀ ਕਰ ਸਕਦਾ ਸੀਗਾ। ਇਹਦੀ ਵੀਡੀਓ ਦੇਖਿਓ ਤੁਸੀਂ ਕਿਹੜੇ ਹਿਸਾਬ ਨਾਲ ਆਪਣੇ ਪਿਓ ਨੂੰ ਕੁੱਟ ਰਿਹਾ ਹੈ। ਤੇ ਇਹਨੂੰ ਪੱਤਰਕਾਰੀ ਦੇਖੋ ਕਹੇ ਜੀ ਹੋਗੀ। ਪੱਤਰਕਾਰ ਇਹਨਾਂ ਦੇ ਮਾਂ ਪਿਓ ਦੀ ਜਾ ਕੇ ਖਬਰ ਪੁੱਛ ਕੇ ਨਹੀਂ ਆ ਵੀ ਪੁੱਛ ਲਵਾਂ ਉਹਨਾਂ ਨੂੰ ਵੀ ਦਿਖਾ ਦੋ ਲਿਆਓ ਵੀ ਕਿਉਂ ਤੁਹਾਨੂੰ ਕੁੱਟਦਾ ਰਿਹਾ ਮੁੰਡਾ। ਉਹ ਇਹਦੀ ਖਬਰ ਦੇਖ ਰਿਹਾ, ਇਹਨੂੰ ਸਹੀ ਸੱਚ ਸਾਬਤ ਕਰ ਰਹੇ ਨੇ ਉਹ ਵੀ ਇਹ ਬੰਦਾ ਸੱਚਾ।
ਮੈਨੂੰ ਦੱਸ ਦਿਓ ਹੁਣ, ਜਵਾਬ ਦੇ ਦਿਓ ਗੱਲ ਦਾ ਇਹਦਾ। ਇਹ ਨੇ ਜੀ ਪੂਲੇ, ਇਹ ਲੋਕ ਪੂਲੇ ਨੇ ਜਿਹੜੇ ਹਜੇ ਵੀ ਉੱਥੇ ਫਿਰ ਰਹੇ ਨੇ ਪੰਜਾਬ ਦੇ ਵਿੱਚ। ਬਹਾਦਰੀ ਦੱਸਦੇ ਨੇ ਆਪਣੇ ਮਾਂ ਪਿਓ ਨੂੰ ਕੁੱਟਣ ਦਾ। ਇਹ ਜੇ ਮੇਰੇ ਮਾਂ ਪਿਓ ਕਿਸੇ ਡੇਰੇ ਵਿੱਚ ਜਾਣਗੇ, ਜੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਮੈਂ ਗੁਰੂਆਂ ਨੂੰ ਮੰਨਦਾ, ਨਸ਼ਾ ਪੱਤਾ ਵੇਚਣਗੇ ਤਾਂ ਮੈਂ ਆਪਣਾ ਪਾਸਾ ਕਰ ਲੂੰਗਾ ਇੱਕ ਪਾਸੇ, ਉਹਨਾਂ ਦੇ ਮਗਰ ਮੈਂ ਜਾਊਂਗਾ ਨਹੀਂ, ਮਾਰੂੰਗਾ ਨਹੀਂ ਉਹਨਾਂ ਨੂੰ। ਪਰ ਇਹ ਲੋਕ ਕਰਦੇ ਨੇ। ਇਹਦਾ ਦੇ ਦਿਓ ਜਵਾਬ। ਇਹ ਸਟੋਰੀ ਕਰਤੀ ਮੈਂ ਇੱਥੇ ਬੰਦ। ਹੁਣ ਆ ਜਾਓ ਅੰਮ੍ਰਿਤਪਾਲ ਵਾਲੀ ਸਟੋਰੀ ਦੇ ਉੱਤੇ। ਅਸੀਂ ਬਹੁਤ ਚਿਰ ਦੇ ਰੌਲਾ ਪਾਉਂਦੇ ਆਉਂਦੇ ਆ, ਅੱਜ ਖੁੱਲਮ ਖੁੱਲਮ ਗੱਲਾਂ ਕਰਦੇ ਆ। ਚਲੋ, ਅਸੀਂ ਕਿਹਾ ਸੀਗਾ ਵੀ ਭਾਈ ਅੰਮ੍ਰਿਤਪਾਲ ਹੋ ਸਕਦਾ ਕਿਸੇ ਬੰਦੇ ਦਾ ਪਲਾਨ ਕੀਤਾ ਹੋਇਆ ਬੰਦਾ ਹੋਵੇ। ਦੀਪ ਸਿੱਧੂ ਦੇ ਮਰਨ ਦਾ ਉਹਨਾਂ ਨੇ ਵੇਟ ਨਹੀਂ ਕੀਤਾ, ਦੀਪ ਸਿੱਧੂ ਦੇ ਜਾਣ ਦਾ ਉਹਨਾਂ ਨੇ ਵੇਟ ਨਹੀਂ ਕੀਤਾ, ਪਹਿਲਾਂ ਹੀ ਉਹ ਪੇਜ ਦੇ ਉੱਤੇ ਪੋਸਟਾਂ ਪਵਾ ਦਿੱਤੀਆਂ ਗਈਆਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਲੈ ਕੇ। ਫਿਰ ਉਸ ਤੋਂ ਬਾਅਦ ਆਪਣੇ ਬਿਆਨ ਅੰਮ੍ਰਿਤਪਾਲ ਦੀ ਗੱਲ ਕਰ ਰਿਹਾ ਮੈਂ, ਅੰਮ੍ਰਿਤਪਾਲ ਦੀ। ਅਸੀਂ ਇੱਕ ਪਾਸੇ ਕਹਿੰਦੇ ਆ ਜੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਆ, ਚਾਰ ਸਾਹਿਬਜ਼ਾਦਿਆਂ ਨੂੰ ਅਸੀਂ ਮੰਨਦੇ ਆ। ਚਾਰ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਕਿੰਨੇ ਲਾਲਚ ਦੇ ਦੇ ਕੇ ਦੇਖ ਲਏ ਵੀ ਆ ਜਾਓ, ਧਰਮ ਛੱਡ ਦਿਓ ਆਪਣਾ, ਆ ਜਾਓ ਸਾਡੇ ਕੋਲ, ਸਾਡੇ ਚ ਰਲ ਜਾਓ। ਛੋਟੇ ਸਾਹਿਬਜ਼ਾਦੇ ਦੀ ਗੱਲ ਸੁਣ ਲਿਓ, ਕੀ ਇਤਿਹਾਸਕਾਰ ਲਿਖਦੇ ਨੇ ਵੀ ਭਾਈ ਉਹ ਮੰਨਿਆ ਨਹੀਂ, ਨੀਹਾਂ 'ਚ ਚਿਣੇ ਗਏ। ਪਰ ਆਪਣੇ ਬੰਦੇ ਕੀ ਕਰਦੇ ਨੇ? ਚਾਹੇ ਇਹ ਹੁਣ ਇੱਕ ਨਵਾਂ ਰਿਵਾਜ ਬੜਾ ਤੋਰਿਆ ਇਹਨਾਂ ਨੇ, ਕਹਿੰਦੇ ਜੀ ਆਜ਼ਾਦ ਖੜ ਰਿਹਾ। ਆਜ਼ਾਦ ਦਾ ਮਤਲਬ ਕੀ ਆ? ਐਮਪੀ ਕਿਹੜੀ ਕੰਟਰੀ ਦਾ ਬਣਨਾ? ਐਮਪੀ ਕਿਹਦਾ ਬਣਨਾ? ਇੱਕ ਸਟੇਟ ਦਾ ਬਣਨਾ, ਜਾਣਾ ਕਿਹਦੇ ਕੋਲ ਆ? ਸਾਡੇ ਬਿਆਨ ਚੱਕ ਲਿਓ, ਅੰਮ੍ਰਿਤਪਾਲ ਦੇ ਬਿਆਨ ਚੱਕ ਲਿਓ, ਸਾਡੇ ਮਤਲਬ ਮੈਂ ਸਾਰੇ ਇਕੱਠੇ ਕਹਿ ਰਹੇ ਹਾਂ। ਸਿਮਰਨਜੀਤ ਮਾਨ ਦਾ ਵੀ ਇਹੀ ਰੌਲਾ ਸੀਗਾ ਸਾਡਾ। ਇੱਕ ਪਾਸੇ ਅਸੀਂ ਬਾਬੇ ਫਤਿਹ ਸਿੰਘ ਜੀ ਦੀ ਆਪਣੀ ਕੁਰਬਾਨੀ ਯਾਦ ਕਰਨੀ ਆ, ਸ਼ਹੀਦੀ ਯਾਦ ਕਰਨੀ ਆ, ਇਹਦਾ ਮਤਲਬ ਕਿ ਅਸੀਂ ਉਹ ਤੋਂ ਵੀ ਥੱਲੇ ਜਮਾ ਪੁਆਇੰਟ ਤੇ ਕਰਕੇ ਖਾਲਸੇ ਦੀ ਪਰਿਭਾਸ਼ਾ ਬਦਲ ਦਿੱਤੀ ਗਈ ਆ। ਲਿਆਇਓ ਮੈਨੂੰ, ਕੱਢ ਲਿਆਇਓ ਕਿਸੇ ਪਾਸਿਓਂ। ਜਿਹੜੇ ਸੰਵਿਧਾਨ ਨੂੰ ਖੜ ਕੇ ਗਾਲਾਂ ਕੱਢੀਆਂ ਗਈਆਂ ਨੇ, ਜਿਹੜੇ ਪਾਸਪੋਰਟ ਨੂੰ ਨਿੰਦਿਆ ਗਿਆ, ਬੜੇ ਬੜੇ ਬਿਆਨ ਦਿੱਤੇ ਗਏ ਨੇ ਵੀ ਇੰਡੀਆ ਸਾਡੀ ਕੰਟਰੀ ਨਹੀਂ ਹੈਗੀ, ਅਸੀਂ ਪੰਜਾਬ ਦੇ ਆ, ਪੰਜਾਬ ਸਾਡਾ ਦੇਸ਼ ਆ। ਉੱਥੇ ਹੀ ਐਮਪੀ ਬਣ ਕੇ ਜਾ ਕੇ ਸਹੁੰ ਕਿੱਥੇ ਚੱਕਣੀ ਆ? ਉਹ ਸੰਵਿਧਾਨ ਦੀ, ਉਹ ਸੰਵਿਧਾਨ ਦੀ ਜਾ ਝੰਡੇ ਮੂਹਰੇ ਸਿਰ ਹੱਥ ਦੇ ਵਿੱਚ ਫੜ ਕੇ ਨਾ, ਇੱਕ ਮੂਹਰੇ ਬੰਦਾ ਬੈਠਾ ਹੁੰਦਾ, ਮੂਹਰੇ ਬੰਦਾ ਬੈਠਾ ਹੁੰਦਾ ਜਿਹਦਾ ਸਹੁੰ ਖੜਾਉਂਦਾ ਉਹਨਾਂ ਨੂੰ।
ਉੱਥੇ ਜਾ ਕੇ ਝੰਡੇ ਕੋਲ ਖੜ ਕੇ ਐ ਪੜ੍ਹ ਕੇ ਸਹੁੰ ਖਾ ਕੇ ਦੱਸਣਾ ਵੀ ਅਸੀਂ ਇਹ ਸੰਵਿਧਾਨ ਨੂੰ ਆਪਣਾ ਸੰਵਿਧਾਨ ਮੰਨਦੇ ਆ, ਅਸੀਂ ਇਹਦੇ ਉਲਟ ਨਹੀਂ ਜਾਣਾ। ਦੇ ਦਿਓ ਮੈਨੂੰ ਜਵਾਬ। ਹੁਣ ਆ ਜਾਓ ਉਹਦੇ ਮਾਂ ਪਿਓ ਦੀ, ਇਹਦੀ ਮੰਮੀ ਦਾ ਪਹਿਲਾਂ ਵੀ ਇੱਕ ਬਿਆਨ ਆਇਆ ਸੀ ਅੰਮ੍ਰਿਤਪਾਲ ਦੀ ਮਾਂ ਦਾ ਵੀ ਭਾਈ ਆ ਜਦ 17 ਤਰੀਕ ਨੂੰ ਜਿਹੜੀ ਆਪਣੇ ਮੋਰਚਾ ਲੱਗਿਆ ਸੀਗਾ, ਉਹ ਚ ਕਿਹਾ ਗਿਆ ਸੀਗਾ ਵੀ ਭਾਈ ਆਮ ਆਦਮੀ ਦੇ ਪਾਰਟੀ ਦੇ ਬੰਦਿਆਂ ਤੇ ਭਾਜਪਾ ਦੇ ਵਰਕਰਾਂ ਨੂੰ ਵਿਰੋਧ ਕਰੋ ਪਿੰਡਾਂ ਦੇ ਵਿੱਚ। ਅਸੀਂ ਉਦਣ ਰੌਲਾ ਪਾਤਾ ਸੀਗਾ ਵੀ ਅਕਾਲੀ ਦਲ ਤੇ ਕਾਂਗਰਸੀ ਖੁੱਲੇ ਛੱਡਤੇ। ਹਲੇ ਤੱਕ ਅਕਾਲੀ ਦਲ ਨੇ ਆਪਣਾ ਕੈਂਡੀਡੇਟ, ਆਪਣਾ ਚੋਣ ਜਿਹੜੇ ਬੰਦੇ ਨੂੰ ਵੋਟ ਪੈਣੀ ਆ, ਖਡੂਰ ਸਾਹਿਬ ਤੋਂ ਹਜੇ ਤੱਕ ਡਿਕਲੇਅਰ ਨਹੀਂ ਕੀਤਾ ਉਹਨਾਂ ਨੇ। ਇਹ ਅੰਦਰੋਂ ਅੰਦਰੀ ਗੇਮਾਂ ਪੈ ਰਹੀਆਂ ਨੇ। ਅੰਮ੍ਰਿਤਪਾਲ ਤੇ ਐਸਜੀਪੀਸੀ 63 ਲੱਖ ਤੋਂ ਉੱਤੇ ਪੈਸਾ ਖਰਚਦੀ ਆ। ਉਹ ਕਿਉਂ ਖਰਚਦੀ ਆ? ਫਿਰ ਅਕਾਲ ਤਖਤ ਦੇ ਜਥੇਦਾਰ 5 ਬੰਦੇ ਭੇਜਦਾ ਉੱਥੇ ਮਿਲਣ, ਉਹ ਕਿਉਂ ਭੇਜਦਾ? ਕੱਲਾ ਇਹੀ ਬੰਦੀ ਸਿੰਘ ਆ ਜਿਹੜੇ ਤਿਹਾੜ ਜੇਲ੍ਹ 'ਚ ਬੈਠੇ ਨੇ। ਜੇ ਤੁਸੀਂ ਇਹਨੂੰ ਕਹਿੰਦੇ ਹੋ ਵੀ ਭਾਈ ਅੰਮ੍ਰਿਤਪਾਲ ਜੇ ਇਹ ਖੁੱਲਾ ਆਜ਼ਾਦ, ਦੇਖ ਭੇਡਾਂ ਕਿਵੇਂ ਕਹਿਣ ਲੱਗੀਆਂ ਹੋਈਆਂ ਨੇ ਜਿੰਦਾਬਾਦ ਜਿੰਦਾਬਾਦ। ਕਿਸੇ ਦੇ ਮੂੰਹ ਦੇ ਵਿੱਚੋਂ ਮੈਂ ਅੱਜ ਤੱਕ ਕਮੈਂਟਾਂ ਦੇ ਵਿੱਚ ਆ 2-3 ਦਿਨਾਂ ਦੇ ਵਿੱਚ ਵਿੱਚ ਇਹ ਨਹੀਂ ਸੁਣਿਆ ਵੀ ਭਾਈ ਫਿਰ ਅੰਮ੍ਰਿਤਪਾਲ ਕੱਲਾ ਕਿਉਂ, ਅੰਮ੍ਰਿਤਪਾਲ ਕੱਲਾ ਕਿਉਂ, ਤਿਹਾੜ ਜੇਲ੍ਹ ਵਾਲੇ ਕਿਉਂ ਨਹੀਂ? ਇਹ ਲਾਹਣਤੀ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਤੁਸੀਂ ਗੁਰੂ ਸਾਹਿਬਾਨ ਦੇ ਵਾਰਸ ਹੋ। ਹੁਣ ਥੁੱਕ ਕੇ ਚੱਟਣਾ ਪੈਣਾ ਨੂੰ। ਆਹ ਗੱਡੀ ਦੇ ਸਨਰੂਫ ਦੇ ਵਿੱਚੋਂ ਬਾਹਰ ਖੜ ਕੇ Punjab ਸਾਡਾ ਦੇਸ਼ ਆ, ਅਸੀਂ ਖਾਲਿਸਤਾਨੀ ਆ, ਅਸੀਂ ਨਹੀਂ ਮੰਨਦੇ ਸੰਵਿਧਾਨ ਨੂੰ, ਉਹਦੇ ਸਾਹਮਣੇ ਜਾ ਕੇ ਸਹੁੰ ਖਾਣੀ ਆ, ਸਿਰ ਆਏ ਹੋਣਾ ਥੱਲੇ ਨੂੰ। ਕੀ ਪਰਿਭਾਸ਼ਾ ਖਾਲਸੇ ਦੀ ਦੱਸ ਦਿਓ ਮੈਨੂੰ, ਖਾਲਸੇ ਦੀ ਪਰਿਭਾਸ਼ਾ ਦੱਸ ਦਿਓ ਮੈਨੂੰ। ਲਾਹਨਤ ਤਾਂ ਮੈਂ ਕਹਿੰਦਾ ਤੁਹਾਡੇ ਵਰਗੇ ਬੰਦਿਆਂ ਦੇ ਉੱਤੇ। ਸਾਡੀ ਸਿਮਰਜੀਤ ਮਾਨ ਨਾਲ ਲੜਾਈ ਕਾਹਦੀ ਆ? ਇਹੀ ਚੀਜ਼ ਦੀ ਵੀ ਜਿਹੜਾ ਖਾਲਸਾ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ ਨੇ ਆਪਣੇ ਬੱਚਿਆਂ ਦੀਆਂ, ਸਿਰ ਚੱਕ ਕੇ ਐ ਤੁਰਨਾ ਚਾਹੀਦਾ, ਨਾ ਕਿ ਸਿਰ ਝੁਕਾ ਕੇ। ਦੀਪ ਸਿੱਧੂ ਕਿਉਂ ਨਹੀਂ ਖੜਿਆ ਵੋਟਾਂ ਦੇ ਵਿੱਚ? ਉਹ ਸੀਗਾ ਬੰਦਾ ਹੀਰਾ ਇੱਕ ਨੰਬਰ। ਅੰਮ੍ਰਿਤਪਾਲ ਨੂੰ ਬਲੌਕ ਕਰਨ ਦਾ ਕਾਰਨ ਵੀ ਦੱਸਾਂਗੇ ਕਿਉਂ ਕੀਤਾ ਸੀਗਾ, ਉਹ ਵੀ ਦੱਸਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਆ ਜਾਓ ਪਹਿਲਾਂ ਵੀਡੀਓ ਸੁਣ ਲਈਏ ਇਹਦੀ ਮਾਂ ਦੇ, ਅੰਮ੍ਰਿਤਪਾਲ ਦੀ ਮਾਂ ਦੇ ਬਿਆਨ ਕੀ ਨੇ, ਆ ਜਾਓ ਸੁਣ ਲਈਏ।
ਤੇ ਐਲੀਗੇਸ਼ਨ ਬਾਈ ਆਪਣੀ
ਬੜਾ ਦੁੱਖ ਹੁੰਦਾ, ਬੜਾ ਦੁੱਖ ਹੁੰਦਾ। ਇੱਕ ਪਾਸੇ ਅਸੀਂ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਖਾਲਸੇ 'ਚ ਜੁਰਤ ਆ, ਖਾਲਸਾ ਸਭ ਤੋਂ ਉੱਚਾ।
ਖਾਲਸਾ ਸਭ ਤੋਂ ਉੱਚਾ, ਸਿੱਖ ਕੌਮ ਸਭ ਤੋਂ ਉੱਚੀ ਕੌਮ, ਤੇ ਇਹੀ ਕੌਮ ਦੇ ਬੰਦੇ ਸਾਨੂੰ ਉਹਨਾਂ ਮੂਹਰੇ ਝੁਕਾਉਂਦੇ ਨੇ, ਇਹਨਾਂ ਮੂਹਰੇ ਜਾ ਜਾ ਕੇ ਮਾਫੀਆਂ ਮੰਗਾਉਂਦੇ ਨੇ ਸਾਡੇ ਤੋਂ। ਸਾਡੇ ਤੇ ਲੋਕ ਹੱਸਦੇ ਨੇ, ਸਾਨੂੰ ਟੈਗ ਹੁੰਦੀਆਂ ਨੇ ਵੀਡੀਓ ਵੀ ਦੇਖੋ, ਦੰਦ ਨਿਕਲਦੇ ਉਹਨਾਂ ਦੇ। ਆਹ ਦੇਖੋ ਤੁਹਾਡਾ ਬੰਦਾ ਜਿਹੜਾ ਕਹਿੰਦਾ ਸੀਗਾ ਦੇਸ਼ ਨਹੀਂ ਸੀਗਾ ਸਾਡਾ ਇਹ ਇੰਡੀਆ, ਅੱਜ ਉਹੀ ਦੇਸ਼ ਦੇ ਵਿੱਚ ਐਮਪੀ ਦੀਆਂ ਚੋਣਾਂ ਲੜ ਰਿਹਾ। ਫੇਰ ਦੱਸੋ ਕਿਵੇਂ ਬੰਦੇ ਆਪਣੇ ਇਹਨਾਂ ਤੇ ਯਕੀਨ ਕਰਨਗੇ? ਆਹ ਜੋ ਵੀਡੀਓ ਸੁਣ ਲਈਏ ਪਹਿਲਾਂ। ਬੜੀ ਹੈਰਾਨੀ ਹੁੰਦੀ ਆ ਵੀ ਬੰਦਿਆਂ ਤੇ, ਅਸੀਂ ਤਾਂ ਬਹੁਤ ਚਿਰ ਦੇ ਗਾਹ ਪਾਉਂਦੇ ਆਉਂਦੇ ਆ ਚੀਜ਼ ਦੇ ਉੱਤੇ। ਪੁਰਾਣੀਆਂ ਵੀਡੀਓ ਚੱਕ ਲਿਓ ਮੇਰੀਆਂ, ਦੇਖ ਲਿਓ ਜਾ ਕੇ, ਸੁਣ ਲਓ।
ਵਾਹਿਗੁਰੂ ਜੀ ਕੀ ਫਤਿਹ। ਇਹ ਵਾ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ, ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ 'ਚ ਆਉਣ, ਪਰ ਉਹ ਆਉਣਾ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਵੀ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹ ਉਹਨਾਂ ਸਿਰ ਮੱਥੇ ਕਬੂਲਿਆ ਕਿ ਸੰਗਤਾਂ ਦਾ ਹੁਕਮ ਮੈਂ ਪ੍ਰਵਾਨ ਕਰਦਾ ਵਾਂ। ਦੂਜਾ ਉਹਨਾਂ ਨੇ ਸੋਚਿਆ ਕਿ
ਸੰਗਤਾਂ ਤੇ ਗੱਲ ਸਿੱਟਤੀ। ਕਿਹੜੀ ਸੰਗਤ ਨੇ ਕਿਹਾ? 20,000 ਬੰਦੇ ਨੇ ਕਹਿਤਾ, 10,000 ਬੰਦੇ ਨੇ ਕਹਿਤਾ, ਜਾਂ 1 ਲੱਖ ਬੰਦੇ ਨੇ ਕਹਿਤਾ? ਸੰਗਤਾਂ ਨੇ ਕਹਿਤਾ ਜੀ। ਸੰਗਤਾਂ ਦਾ ਕਹਿੰਦਾ ਹੁਕਮ ਸਿਰ ਪਰਮਾਨ। ਸੰਗਤਾਂ ਨੇ ਜਦ ਨਹੀਂ ਦੱਸਿਆ ਵੀ ਜਦੋਂ ਭਾਈ ਪਾਸਪੋਰਟ ਨੂੰ ਗਾਲਾਂ ਕੱਢੀਆਂ ਨੇ, ਸੰਗਤਾਂ ਨੇ ਜਦ ਨਹੀਂ ਰੋਕਿਆ ਜਦ ਸੰਵਿਧਾਨ ਨੂੰ ਮੰਨਿਆ ਨਹੀਂ, ਸੰਗਤਾਂ ਨੇ ਜਦ ਨਹੀਂ ਰੋਕਿਆ ਜਦ ਅਜਨਾਲਾ ਕਾਂਡ ਕੀਤਾ ਸੀਗਾ। ਹੁਣ ਗੱਲ ਸੰਗਤਾਂ ਤੇ ਸਿੱਟਤੀ, ਸੰਗਤ ਤੇ ਗੱਲ ਸਿੱਟਤੀ ਹੁਣ ਵੀ ਸੰਗਤ ਪ੍ਰੈਸ਼ਰ ਪਾ ਰਹੀ ਆ ਵੀ ਭਾਈ ਸਾਹਿਬ ਖਡੂਰ ਸਾਹਿਬ ਤੋਂ ਖੜਨ। ਕੋਈ ਪ੍ਰਧਾਨ ਮੰਤਰੀ ਦੀਆਂ ਵੋਟਾਂ ਹੋ ਰਹੀਆਂ ਨੇ ਜਾਂ ਕੋਈ ਮੁੱਖ ਮੰਤਰੀ ਦੀਆਂ ਹੋ ਰਹੀਆਂ? ਇੱਕ ਨਾਰਮਲ ਐਮਪੀ ਜਿਹਨੂੰ 3 ਮਿੰਟ ਬੋਲਣ ਨੂੰ ਦਿੰਦੇ ਨੇ, ਚਾਹੇ ਆਜ਼ਾਦ ਖੜਾ ਦਿਓ, ਚਾਹੇ ਕਿਸੇ ਦੇ ਨਾਲ ਖੜਾ ਦਿਓ। ਆਜ਼ਾਦ ਤਾਂ ਹੈ ਹੀ ਨਹੀਂ, ਤਾਂ ਕਲੀਅਰ ਆ, ਕਿਉਂਕਿ ਖਡੂਰ ਸਾਹਿਬ ਤੋਂ ਹਜੇ ਤੱਕ ਅਕਾਲੀ ਦਲ ਵਾਲਿਆਂ ਨੇ ਆਪਣਾ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ। ਬੰਦਾ ਬਾਦਲਾਂ ਦਾ ਇਹ। ਸੁਖਬੀਰ ਬਾਦਲ ਕਿਉਂ ਗਿਆ ਸੀ ਦੁਬਈ? ਅਸੀਂ ਕਿਉਂ ਰੌਲਾ ਪਾਉਂਦੇ ਹੁੰਦੇ ਆ? ਦੇ ਦਿਓ ਜਵਾਬ ਹੁਣ ਸਾਨੂੰ, ਜਾਂ ਦੱਸ ਦਿਓ ਭਾਈ। ਪੁਰਾਣੇ ਬਿਆਨ ਕੱਢ ਕੇ ਤੁਹਾਡੇ ਮੂਹਰੇ ਰੱਖ ਦਾਂਗੇ ਵੀ ਆਹ ਬਿਆਨਾਂ ਵਿੱਚ ਕਿਹਾ ਗਿਆ ਸੀ ਵੀ ਭਾਈ ਇਹ ਸਾਡਾ ਦੇਸ਼ ਨਹੀਂ ਹੈਗਾ। ਮੈਂ ਦੁਬਾਰਾ ਚ ਫੇਰ ਰਿਪੀਟ ਕਰਦਾ, ਯੂਥ ਨੂੰ ਭੜਕਾਇਆ ਗਿਆ, ਯੂਥ ਨੂੰ ਮਗਰ ਲਾਇਆ ਗਿਆ। ਜਵਾਬ ਦੇ ਦਿਓ ਆ ਚੀਜ਼ ਦਾ।
ਇਹ ਹੋਰ ਕੀ ਆ? ਲਾਹਨਤ ਨਹੀਂ ਤਾਂ ਹੋਰ ਕੀ ਚੀਜ਼ ਆ ਇਹ? ਖਾਲਸੇ ਦਾ ਕੀ ਵਜੂਦ ਰਹਿ ਗਿਆ ਖਾਲਸੇ ਦਾ? ਕੀ ਕਰ ਲਓਗੇ ਤੁਸੀਂ ਐਮਪੀ ਬਣ ਕੇ? ਕੀ ਕਰ ਲਓਗੇ, ਦੱਸ ਦਿਓ ਮੈਨੂੰ। ਵਿੱਚ ਕਾਲਾਂ ਨਾ ਕਰੋ ਮੈਨੂੰ, ਹੁਣ ਜਵਾਬ ਦੇ ਦਿਓ ਵੀਡੀਓ ਦੇ ਇਹਨਾਂ ਦੇ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਾਰਾ ਕੁਝ ਕੱਢਾਂਗੇ ਬਾਹਰ ਅਸੀਂ, ਕੱਲੀ ਕੱਲੀ ਗੱਲ। ਦੀਪ ਵਰਗਾ ਨਾ ਤਾਂ ਕੋਈ ਬਣਿਆ ਤੇ ਨਾ ਕੋਈ ਆਊਗਾ। ਇਹ ਖਾਲਸੇ ਦਾ ਸਿਰ ਝੁਕਾਉਣ ਫਿਰਦੇ ਨੇ ਹਰੇਕ ਬੰਦਾ, ਆਪਣੇ ਹੀ ਬੰਦੇ ਗੱਦਾਰ ਨੇ। ਪੰਜਾਬੀ ਚ ਕਹਾਵਤ ਆ, ਜੇ ਕੁੱਤੀ ਚੋਰਾਂ ਨਾਲ ਰਲ ਜਾਵੇ ਤਾਂ ਕੁੱਤੀ ਦੇ ਗੋਲੀ ਮਾਰ ਦੋ। ਮੈਨੂੰ ਜਵਾਬ ਦੇ ਦਿਓ ਆ ਚੀਜ਼ ਦਾ। ਜੇ ਭਾਈ ਇਹਨੂੰ ਇਹ ਤੁਸੀਂ ਅੰਮ੍ਰਿਤਪਾਲ ਨੂੰ ਜਿਹੜੀ ਸੰਗ